ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਆਪਾਂ ਗੁਰਦਿਆਲ ਮਸ਼ੀਨ ਦੇ ਇੰਜਣ ਦੇ ਨਾ ਪੰਪ ਵਾਲੀਆਂ ਪੱਤੀਆਂ ਥੋੜ੍ਹੀਆਂ ਤਿੜੀਆਂ ਹੋਈਆਂ ਸੀ, ਉਹਦੀਆਂ ਪੰਪ ਦੀਆਂ ਪੱਤੀਆਂ ਬਦਲਦੇ ਆ, ਨਾਲੇ ਕੰਪਰੈਸਰ ਦੇ ਨਾ ਸੀਲ ਪਾਉਣ ਵਾਲੀ ਆ ਛੋਟੀ, ਤੇ ਉਹ ਸੀਲ ਪਾਉਂਦੇ ਆ। ਰੇਡੀਏਟਰ ਖੋਲ੍ਹਤਾ ਆਪਾਂ ਨੇ, ਖੋਲ੍ਹ ਕੇ ਬਾਈ ਰੇਡੀਏਟਰ ਸਾਫ਼ ਸੂਫ ਕਰਤਾ ਸੀ। ਤੇ ਆਪਣੇ ਕੋਲ ਆਇਆ ਹੋਇਆ ਬਲਦੇਵ। ਤੇ ਆਪਾਂ ਹੁਣ ਬਲਦੇਵ ਪਹਿਲਾਂ ਮਸ਼ੀਨ ਬੈਕ ਕਰ ਲੈਂਦੇ ਆ ਨਾ।
ਹਾਂਜੀ ਹਾਂ।
ਬੈਕ ਕਰਕੇ ਰੇਡੀਏਟਰ ਧੋ ਕੇ ਬਾਈ ਇਹਦਾ ਸਾਫ਼ ਕਰਤਾ ਆਪਾਂ ਨੇ, ਸਾਫ਼ ਕਰਕੇ ਫਿੱਟ ਕਰਤਾ ਸੀ ਇਹ। ਲਾਮਾ ਅਰਥ ਤਾਂ ਨਹੀਂ ਲਾਈ?
ਲਾਤਾ।
ਲਾਤਾ, ਚੱਲ ਮੈਂ ਕਰਦਾ ਸਟਾਰਟ ਫਿਰ।
ਹਾਂ, ਹੌਲੀ ਹੌਲੀ ਜਾਣ ਦੇ।
ਬਾਰੀ ਕੱਢ ਲਈ ਓਏ,
ਜਾਣ ਦੇ, ਜਾਣ ਦੇ।
ਬਾਰੀ ਕੱਢ ਲਈ ਓਏ।
ਹਾਂ, ਪਰੇ ਕੰਨੀ ਭੱਜ ਗਈ।
ਦੇਖੀ ਲੰਘ ਜੂ।
ਆ ਹੁਣ ਇੱਥੇ ਫਿਰ ਟਰੈਕਟਰ ਨਾਲ ਪੌੜੀ ਲੱਗੂ, ਮਸ਼ੀਨ ਲੱਗ ਜੂਗੀ।
ਜਾਂ ਫਿਰ ਐਂ ਕਰਦੇ ਆ, ਇੱਥੇ ਵੀ ਚਾਨਣਾ ਹੀ ਆ
ਹਾਂ, ਇੱਥੇ ਵੀ ਠੀਕ ਆ।
ਹਨਾ। ਥੋੜੀ ਕਟਰ ਕੰਨੀ ਨੂੰ ਨਹੀਂ ਆਉ, ਮੂਹਰੇ ਕਰਕੇ ਕਟਰ ਕੰਨੀ ਨੂੰ ਕਰ ਲੈਣਾ।
ਕਾਟਰ ਕਿੰਨੀ ਨੂੰ ਇੰਨਾ ਹੀ ਫਰਕ ਆ ਹੁਣ ਨਾਲੇ ਟਾਇਰ ਦਾ ਫਰਕ ਆ।
ਬਾ ਫਿਰ ਰਹਿਣ ਦਿੰਦੇ ਆ,
ਹਾਂ, ਪੂਰੀ ਠੀਕ ਆ।
ਮਾੜੀ ਇੱਟ ਲਾਉਣੀ ਪਊ।
ਇੱਧਰੋਂ ਬਸ ਮਸ਼ੀਨ ਰੁੜੇ ਨਾ ਹੋਣਾ, ਟਾਇਰ ਲਵੇ ਆ ਟਰੈਕਟਰ ਦੇ ਆ। ਇੰਨਾ ਹੀ ਫਰਕ ਇੱਧਰੋਂ, ਇੰਨਾ ਹੀ ਇੱਥੇ ਗੇਅਰ ਦਾ ਫਰਕ ਆ।
ਬਾ ਠੀਕ ਆ।
ਬਸ ਮਸ਼ੀਨ ਤਾਂ ਚੱਲ।
ਮਾੜੀ ਇੱਟ ਲਾਈ ਬੋਲਦਾ, ਰੁੜਦੀ ਆ।
ਫਿਰ ਇੱਥੋਂ ਹੀ ਫਿਰ ਕੰਮ ਕਰਕੇ ਉੱਕਣੇ ਲਾ ਲਾਂਗੇ ਕੰਮ।
ਹਾਂ, ਨਾਲੇ ਇੱਥੋਂ ਹੀ ਰੇਡੀਏਟਰ ਚੱਕ ਕੇ ਉੱਪਰ ਉਹ ਸਾਈਡ ਵਾਲਾ ਪਾਈਪ ਆਏਗਾ, ਰੱਸਾ ਪਾਉਣ ਨੂੰ ਵੀ ਠੀਕ ਆ।
ਹਾਂ, ਹੋਰ ਤਾਂ ਹਾਂ, ਹੋਰ ਤਾਂ ਐਂ ਇੱਧਰ ਨੂੰ ਵੀ ਨੇੜੇ ਆ।
ਪਤਾ ਕੀ ਆ, ਜੀਪ ਖੜੀ ਆ, ਨਹੀਂ ਤਾਂ ਆਪਾਂ ਇੱਧਰ ਨੂੰ ਟਰਾਲੇ ਨੂੰ ਇੱਧਰ ਨੂੰ ਕਰ ਦਿੰਦੇ।
ਨਾਲੇ ਨਾ ਨਾ, ਹੁਣ ਤਾਂ ਉਹ ਆਏ ਟਾਈਮ ਨਹੀਂ ਗਿਆ ਹੁਣ।
ਪਤਾ ਕੀ ਆ ਬਲਦੇ, ਮੀਂਹ ਦਾ ਵੀ ਕੋਈ ਇਤਬਾਰ ਨਹੀਂ, ਜਿਵੇਂ ਕਣੀਆਂ ਆ ਗਈਆਂ ਤੇ ਮਿੰਟ ਦੀ ਬੱਦਲ ਹੋ ਜਾਂਦਾ।
ਹਾਂ।
ਇਹ ਤਾਂ ਆਪਣੇ ਪੂਰੇ ਹੀ ਨੇ ਉਰੇ, 13 ਦੇ ਚਾਹੀਦੇ ਨੇ। ਇੱਕ 14 15 ਦਾ ਉਹਨੂੰ ਪੰਪ ਨੂੰ ਲੱਗੂ ਪਾਨਾ।
14 15 ਦਾ ਲਿਆਉਣਾ।
ਹਾਂ, 14 15 ਦੀ ਇੱਕ ਚਾਬੀ ਚੱਕ ਲਈ। ਪੰਪ ਦੀਆਂ ਬਈ ਆ ਪੱਤੀਆਂ ਤਿੜੀਆਂ ਹੋਈਆਂ ਸੀ ਇਹ, ਇਹਨਾਂ ਖੋਲ੍ਹਦੇ ਆਪਾਂ ਹੁਣ। ਪੰਪ ਖੋਲ੍ਹ ਕੇ ਤੇ ਪੱਤੀਆਂ ਪਾਉਂਦੇ ਆ ਆਹ ਟਾਈਮਿੰਗ ਵਾਲੀਆਂ, ਤੇ ਆਹ ਸੀਲ ਲੀਕ ਕੰਪਰੈਸਰ ਵਾਲੀ। ਉਰੇ ਤਾਂ ਵਾਧੂ ਚੱਲਣਾ ਪੈਂਦਾ।
ਇੱਕ ਬੜਾ ਪੇਚਕਸ ਬਲਦੇਵ।
ਠੀਕ ਆ।
ਰੇਡੀਏਟਰ ਚੜਾਉਣ ਨੂੰ ਵੀ ਵਾਧੂ ਜਗ੍ਹਾ ਬਹੁਤ ਆ ਨਾ। ਮੈਂ ਲਿਆਵਾਂ ਇਹਦੀਆਂ ਸੀਲਾਂ ਚੱਕ ਕੇ, ਸੀਲ ਤੇ ਪੱਤੀਆਂ। ਖੋਲੀਏ ਬਾਈ ਆਪਾਂ ਹੁਣ ਪੱਤੀਆਂ।
ਆਓ।
ਘੁਮਾ ਦੇ, ਘੁਮਾ ਦੇ ਬਲਦੇਵ। ਇੱਕ ਮੈਂ ਗੇਜ ਕੱਢਦਾ ਮਾੜਾ ਜਿਹਾ, ਲੀਰ ਦਾ ਟੁਕੜਾ ਦਈਂ ਇੱਥੇ ਤੇ ਫਸਾ ਦੂੰਗਾ ਇਹਦੇ ਥੱਲੇ। ਚੱਲ ਥੋੜ੍ਹਾ ਜਿਹਾ ਹੋਰ ਚੱਲ। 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 ਘੁਮਾ ਦੇ। ਥੋੜ੍ਹਾ ਜਿਹਾ ਹੋਰ ਗੇੜਾ ਦੇ ਦੀਂ ਬਸ। ਥੋੜ੍ਹਾ ਜਿਹਾ ਹੋਰ। ਬਸ, ਬਸ, ਬਸ। ਇੱਕ ਮੈਨੂੰ 16-17 ਦੀ ਚਾਬੀ ਚਾਹੀਦੀ ਆ।
16-17 ਦੀ ਚਾਬੀ?
ਹਾਂ। ਨਹੀਂ, ਸਮਾਨ 'ਚ ਨਹੀਂ ਹੈਗਾ।
ਆ ਉਰੇ ਤਾਂ ਮਾਮਾ ਉੱਪਰ ਤਾਂ ਪਿਆ।
ਉੱਪਰ ਆ?
ਹੋਰ ਹੁਣ।
ਨਾ, ਦੋ ਨੇ ਇਹ, ਇੱਕ ਅੰਦਰ ਵੀ ਪਿਆ ਤੀ। ਨਟ ਨੁਟ ਖੋਲ੍ਹਤੇ ਬਾਈ ਆਪਾਂ ਨੇ। ਦੇਖਦੇ ਹਾਂ ਜੇ ਬਗੈਰ ਪੰਪ ਖੋਲ੍ਹੇ ਨਿਕਲ ਗਈਆਂ ਇਹ, ਨਹੀਂ ਫਿਰ ਪੰਪ ਖੋਲ੍ਹਣਾ ਪਊ। ਤੇ ਇੱਥੇ ਬਾਈ ਆਹ ਭੋਂਗਲੀਆਂ ਪਾਈਆਂ ਵੀ ਹੁੰਦੀਆਂ ਨੇ ਨਟਾਂ 'ਚ, ਇਹ ਕੱਢ ਲਈਆਂ ਆਪਾਂ ਨੇ। ਥੋੜ੍ਹੇ ਜਿਹੇ ਪੰਪ ਦੇ ਨਾ ਪੈਰ ਢਿੱਲੇ ਕਰਕੇ ਥੱਲੋਂ ਆਹ, ਤੇ ਦੇਖਦੇ ਹਾਂ ਹੁਣ ਨਿਕਲ ਜਾਣਾ ਇਹਨੇ ਬਸ। ਥੋੜ੍ਹਾ।
ਮੈਨੂੰ ਕੱਲ੍ਹ ਦਾ ਫੋਨ ਆਉਂਦਾ ਵੀ ਮੇਰਾ ਆਹੀ ਦਾ ਬੰਦਾ ਬਹੁਤ ਪੱਕਾ ਹੈ। ਉਹ ਕਹਿੰਦਾ ਵੀ ਜੇ ਆਪਣੀ ਜ਼ਮੀਨ ਵੇਚਦਾ, ਕਹਿੰਦਾ ਸਾਡੇ ਵੇਚ ਦੇ ਮੁੰਡਾ ਕਹਿੰਦਾ ਕਰਕੇ ਹੁਣ ਤਾਂ ਹੀ ਤੈਨੂੰ ਮੈਂ ਦੋ ਫੋਨ ਲਾਏ ਸੀ ਕੱਲ੍ਹ। ਉਹਦਾ ਨਾ ਇਹ ਤਾਂ ਮੈਂ ਗੱਲ ਕਰਦਾ ਸੀ, ਪੰਪ ਫੁੱਲ ਚੱਲ ਰਿਹਾ, ਝਾਂਸੀ ਨਹੀਂ, ਝਾਂਸੀ ਲਾ ਲਓ, ਝਾਂਸੀ।
ਇਹ ਥੱਲੇ ਵਾਲੇ ਨਟ ਖੋਲ੍ਹਦੇ ਆਪਾਂ।
ਚੱਲ ਫਿਰ ਇੱਧਰ ਬੰਦੇ ਚੱਲ ਪਰ
ਪੰਪ ਦੇ ਬਾਈ ਬਸ ਪੈਰਾਂ ਵਾਲੇ ਨਟ ਢਿੱਲੇ ਕਰਕੇ ਕੱਢ ਲਏ ਆਪਾਂ ਨੇ ਵਿੱਚੋਂ ਪੱਤੀਆਂ, ਤੇ ਆਪਾਂ ਹੁਣ ਇਹਨਾਂ ਨੂੰ ਖੋਲ੍ਹ ਕੇ ਪਾਉਂਦੇ ਹਾਂ। ਤੇ ਇੱਕ ਕੰਪਰੈਸਰ ਵਾਲੀ ਪਾਈਏ ਸੀਲ ਆ। ਇਹਨੂੰ 21 ਦਾ ਪਾਨਾ ਲੱਗੂ।
ਠੀਕ।
21 ਦਾ ਉਹ 50 ਉਹਦਾ ਕਾਲਾ ਜਿਹਾ ਪਾਨਾ ਪਿਆ। ਬੱਦਲ ਖਾਸਾ ਆ ਗਿਆ ਬਲਦੇਵ ਨਾ।
ਪੰਪ ਦੀਆਂ ਪੱਤੀਆਂ ਬਾਈ ਖੋਲ੍ਹ ਲਈਆਂ, ਖੋਲ੍ਹ ਕੇ ਆਹ ਦੇਖੋ ਇੱਥੋਂ ਤਿੜਕੀਆਂ ਹੋਈਆਂ ਨੇ, ਇਹ ਟੁੱਟੀਆਂ ਹੋਈਆਂ ਨੇ। ਤੇ ਇੱਧਰ ਕਣਕਾਂ ਪੱਕੀਆਂ ਪਈਆਂ ਸੀ, ਮੀਂਹ ਦੇਖੋ ਕਿੰਨਾ ਆ ਗਿਆ। ਮਸ਼ੀਨ ਵੀ ਸਾਡੀ ਅੱਧੀ ਸਾਈਡ ਤੋਂ ਬਾਹਰੇ ਖੜੀ ਆ। ਪਹਿਲਾਂ ਨਾ ਗੋਲੇ ਆ ਗਏ ਸੀ, ਬਹੁਤ ਜ਼ਿਆਦਾ ਗੋਲੇ। ਕਣਕਾਂ ਦੇਖੋ ਪੱਕੀਆਂ ਪਈਆਂ ਨੇ। ਬਲਦੇਵ, ਓਏ ਚੱਕ ਲਿਆ ਥੈਲਾ ਜਿਹਾ। ਇੱਥੇ ਨਟ ਪਏ ਨੇ ਅੰਦਰ ਕਾਊਂਟਰ ਤੇ ਨਟ। ਆਹ ਕਾਊਂਟਰ ਤੇ ਪਏ ਨੇ ਨਵੇਂ ਨਟ 13 ਦੇ। ਬਲਦੇਵ, ਫਾਈਬਰਾਂ ਲਾਤੀਆਂ ਯਾਰ ਮੀਂਹ ਨੇ ਹਨਾ।
ਮੀਂਹ ਬਹੁਤ ਜ਼ਿਆਦਾ ਪੈ ਗਿਆ ਯਾਰ।
ਕੀ ਕਰਾਂਗੇ ਦੱਸ?
ਹਾਂ, ਤਾਂ ਹੁਣ ਪਰਮਾਤਮਾ ਨੂੰ ਪਤਾ। ਜਦੋਂ ਦੀ ਦੇਖੀ ਪਿਛਲੇ ਸਾਲ ਤੈਨੂੰ ਪਤਾ ਹੀ ਆ ਵੀ ਕਿੰਨਾ ਖਰਾਬ ਹੋਈ, ਸਾਰੀਆਂ ਮਸ਼ੀਨਾਂ, ਬਹੁਤ ਜ਼ਿਆਦਾ ਸਾਹਮਣਾ ਕਰਨਾ ਪਿਆ ਆਪਾਂ ਨੂੰ ਭੈਣ ਦੇ ਝਾਂਜਰਾਂ ਦਾ।
ਹੋਰ ਬਹੁਤ ਹੋਰ।
ਪਰ ਹੁਣ ਮੈਂ ਇਸ ਵਾਰ ਆਪਾਂ ਕਹਿੰਦੇ ਸਾਰੇ ਵੀ ਕਣਕ ਕਿੰਨੀ ਵਧੀਆ ਕਣਕ ਖੜੀ ਆ।
ਵਧੀਆ ਕਣਕ ਖੜੀ ਆ।
ਹੈਂ? ਆਲੇ ਦੁਆਲੇ ਵੀ ਬਾਈ ਫੋਨ ਕਰਦੇ ਤੇ ਬਾਈ ਇੱਥੇ ਇੱਕ ਮੀਂਹ ਪੈ ਗਿਆ, ਆਪਾਂ ਨੂੰ ਐਂ ਵੀ ਚੱਲ ਪਰਮਾਤਮਾ ਸਹੀ ਰੱਖੇ ਸਾਰਾ ਕੁਛ।
ਹਾਂ।
ਪਰ ਹੁਣ ਜਿਹੜਾ ਰਾਤ ਦੇ ਹਾਲਾਤ ਤੇ ਆਪਾਂ ਦੇਖਦੇ ਸੀ, ਉਹਦੇ ਹਿਸਾਬ ਨਾਲ ਮੈਂ ਕਿਹਾ ਚੱਲ ਅੱਜ ਸਵੇਰੇ ਵੀ ਲੱਗਿਆ ਵੀ ਚੱਲ ਮੌਸਮ ਠੀਕ ਹੋ ਗਿਆ।
ਠੀਕ ਹੋ ਗਿਆ, ਹਾਂ।
ਹੈਂ? ਪਰ ਹੁਣ ਆਹ ਜਿਹੜੇ ਹਿਸਾਬ ਨਾਲ ਹੁਣ ਸਪੀਡ ਮੀਂਹ ਦੀ ਆ, ਉਹ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ।
ਹੋਰ ਬਹੁਤ ਜ਼ਿਆਦਾ। ਪਹਿਲਾਂ ਗੋਲੇ ਦੇਖਿਆ ਕਿੱਡੇ ਕਿੱਡੇ
ਗੋਲੇ, ਹਾਂ, ਹਾਂ, ਪਹਿਲਾਂ ਗੋਲੇ ਤੇ ਹੁਣ ਜ਼ਿਆਦਾ ਤੇਜ਼ ਮੀਂਹ ਪੈ ਰਿਹਾ।
ਮੀਂਹ ਆ ਗਿਆ।
ਬਾਕੀ ਪਰਮਾਤਮਾ ਕਰੇ ਹਲੇ ਵੀ ਹਟ ਜਾਵੇ।
ਹਾਲੇ ਵੀ ਹਟ ਜਾਵੇ, ਹਾਂ।
ਬਾਕੀ ਸਾਰਿਆਂ ਨੂੰ ਉਮੀਦ ਹੁੰਦੀ ਆ, ਫਸਲ ਹਰ ਇੱਕ ਨੇ ਮਿਹਨਤ ਕਰੀ ਦੀ ਆ। ਬਾਕੀ
ਕਿਉਂ ਹੁਣ ਹਰੇਕ ਨੇ ਪਾਣੀ ਲਾਇਆ ਹੋਇਆ ਸੀ।
ਪਾਣੀ ਲਾਇਆ ਹੋਇਆ ਸੀ, ਹਾਂ, ਪਾਣੀ
ਪਾਣੀ ਵੀ ਨਹੀਂ ਸੁੱਕਣਾ ਹੈਗਾ, ਜਿਹਨੇ ਪਾਣੀ ਲਾਇਆ ਹੋਇਆ ਸੀਗਾ।
ਹਾਂ।
ਮੀਂਹ ਦੇਖ ਤਾਂ ਸਹੀ ਕਿੰਨਾ, ਫਾਈਬਰਾਂ ਲਾਈਆਂ ਪਈਆਂ ਮੀਂਹ ਨੇ। ਚੱਲ, ਵਧੀਆ ਬਲਦੇਵ ਫਿਰ। ਨਟ ਚੱਕ ਲਿਆ ਤੂੰ?
ਹਾਂ, ਚੱਕ ਲਿਆ।
ਜਵਾਕ ਭੱਜ ਕੇ ਆ ਗਏ ਹੋਣੇ ਅੰਦਰ ਜਾਂ ਗੋਲੇ ਆਏ ਹੋਣੇ। ਮੈਂ ਹਾਕਾਂ ਮਾਰਾਂ, ਆਪਣੇ ਵਾਲਾ ਵੀ ਨਾਲੇ ਫਿਰਦਾ ਸੀ। ਹੋਰ।
ਅਸੀਂ ਤਾਂ ਦੇਖੋ ਜੀ ਉੱਪਰੇ ਪਏ ਨੇ।
ਥੱਲੇ ਪਏ ਨੇ ਬਲਦੇਵ, ਅੰਦਰੋਂ ਚੱਕ ਲਿਆ। ਮੀਂਹ 'ਚ ਭੱਜ ਗਏ ਉਹ। ਹੁਣ ਬਲਦੇਵ ਦਬ ਤਾਂ ਗਿਆ, ਇੱਕੋ ਲਖਤ ਆਇਆ ਬਹੁਤ ਜ਼ਿਆਦਾ ਤੀ ਮੀਂਹ।
ਬਹੁਤ ਸਪੀਡ ਤੇ ਆਇਆ।
ਹੋਰ।
ਬਹੁਤ ਤੇਜ਼।
ਬੱਦਲ ਦੇਖੋ ਬਾਈ ਕਿੰਨਾ ਗਾੜ੍ਹਾ ਹੋਇਆ। ਉਹ ਐਤਕੀਂ ਹਰੇਕ ਚੀਜ਼ ਨੂੰ ਬੂਰ ਬਹੁਤ ਆਇਆ, ਦੇਖ ਇਹਨੂੰ ਡੇਕ ਨੂੰ ਕਿੰਨਾ ਆਇਆ ਵਾ। ਇੱਥੋਂ ਬਲਦੇਵ ਸਮਾਨ ਜਿਹਾ ਨਾ ਹਿਲਾ ਲਈਂ ਕੋਈ।
ਨਾ, ਨਾ, ਨਾ। ਮੈਂ ਕੁਝ ਨਹੀਂ ਚੱਕਣਾ, ਮੈਂ ਸਿਰਫ ਇੱਕ
ਹੁਣ ਉਹਦੀ ਇੱਕ ਜੁਗਾੜ ਬਣਾਉਣਾ ਪਊ, ਪੱਤੀ ਨਾਲ ਉਹ ਚਿੜੀ ਜਿਹੀ ਪੱਟੀ ਜਾਊਗੀ।
ਅੱਛਾ।
ਹਾਂ, ਕੰਪਰੈਸਰ ਦੀ ਬਾਈ ਉਹ ਚਿੜੀ ਜਿਹੀ ਪੱਟਣ ਵਾਸਤੇ ਇੱਦਾਂ ਪੱਤੀ ਬਣਾਉਣੀ ਪੈਂਦੀ ਆ, ਦੋਨੇ ਪਾਸੇ ਨਟ ਕੱਸ ਕੇ ਫਿਰ ਉਹਨੂੰ ਪੱਟਾਂਗੇ ਆਪਾਂ। ਟੇਪਰ ਸਾਈਜ਼ ਹੁੰਦਾ ਨਾ ਉਹ ਚਿੜੀ ਦਾ, ਸਿੱਧੀ ਸੱਟ ਮਾਰ ਕੇ ਨਹੀਂ ਉਹ ਪੱਟਣੀ ਚਾਹੀਦੀ। ਅਤੇ ਆਹ ਦੇਖੋ, ਇਹਦੇ ਵਿੱਚ ਨਟ ਕੱਸ ਲਾਂਗੇ ਬਸ, ਨਟਾਂ ਨੇ ਬਾਹਰ ਖਿੱਚ ਲੈਣੀ ਆ। ਮਾੜਾ ਜਿਹਾ ਮਾੜਾ ਜਿਹਾ ਸੱਟ ਮਾਰ ਕੇ ਬਾਹਰ ਆ ਜਾਣੀ ਆ। ਆਹ ਦੇਖੋ ਬਾਈ, ਇੱਦਾਂ ਪਾ ਲੈਣੀ ਆਪਾਂ ਨੇ ਪੱਤੀ, ਪਾ ਕੇ ਬਸ ਹੁਣ ਇਹਦੇ ਉੱਤੇ ਸੱਟ ਮਾਰ ਕੇ ਪੱਟੀ ਜਾਣੀਆਂ ਨੇ। ਬਲਦੇਵ, ਥੋੜ੍ਹੀ ਕੁ ਹੈਗੀ ਆ, ਚੱਲ ਉਰੇ ਆਈ ਮਾੜਾ ਜਿਹਾ। ਉਹ ਉੱਥੇ ਪਈ ਆ, ਪੂੰਛ 'ਤੇ ਪਈ ਆ ਸੈਣੀ, ਉਹ ਲੰਬਾ ਉਹਨੂੰ ਲਾਇਆ ਵਾ ਸਰੀਆ ਜਿਹਾ। ਹਾਂ, ਇੱਥੇ ਦੀ ਦੇਖ ਇਹਨੂੰ ਪਾ ਕੇ ਮਾੜੀ ਬਾ ਠੋਰ ਜੀ ਉਹ ਭਾੜੂ ਇਹ।
ਕਿੱਥੇ ਲਾਉਂਗੇ?
ਉਰੇ।
ਇੱਧਰੋਂ ਹਾਊਸ ਪੈਪ ਕੋਲ ਦੀ ਪਈ।
ਹੂੰ, ਇੱਥੇ ਦੀ ਨਹੀਂ ਆਉਣੀ, ਬਾਹਰ ਦੀ ਲਾ ਲਾ। ਹਾਂ, ਇੱਥੇ।
ਇਹ ਇੱਥੇ ਠੀਕ ਆ?
ਹਾਂ, ਇੱਥੇ ਦੇਖੀ ਲਾ ਕੇ।
ਠੀਕ ਆ ਇੱਥੇ ਸੱਟ ਲਾ ਦਵਾਂ ਹੁਣ?
ਹੂੰ, ਦੇਖ ਲਾ ਕੇ ਜੇ ਨਿਕਲਦੀ ਹੈ।
ਥੋੜੀ ਸਹੀ ਲੱਗੀ ਵੀ ਆ।
ਹੂੰ, ਲਾ ਦੇ ਬਸ।
ਲਾ ਦਵਾਂ?
ਚੱਲ, ਇੱਦਾਂ ਪੱਟ ਲੈਣੀ ਆ ਬਾਈ ਬਸ ਆਪਾਂ ਨੇ, ਗੱਲ ਹੀ ਕੁਛ ਨਹੀਂ। ਬਸ ਹੁਣ ਇਹ 'ਚੋਂ ਸੀਲ ਕੱਢ ਕੇ ਆ ਸੀਲ ਨਵੀਂ ਪਾ ਦਿੰਦੇ ਆ। ਕਈ ਵਾਰ ਇਹਨੂੰ ਇੱਥੇ ਸੱਟ ਮਾਰ ਕੇ ਕੱਢਣਾ, ਖਰਾਬ ਹੋ ਜਾਂਦੀ ਹੈ ਇਹ, ਨਾ ਫਿਰ ਇਹ ਪੱਟੀ ਜਾਵੇ ਇੱਥੇ, ਨਾ ਆਪਣੇ ਸੱਟ ਲੱਗੇ ਕੇ ਹਿਸਾਬ ਨਾਲ। ਆਦੇ ਗਿੱਲਾ ਹੋਇਆ ਬਲਦੇਵ, ਤੇਲ ਨਿਕਲ ਆਇਆ ਵਾ।
ਹੂੰ ਹੂੰ ਹੂੰ।
ਚੱਲ ਭਾਈ, ਪਾਈਏ ਇਹਦੀ ਸੀਲ ਹੁਣ। ਆਹ ਇਹਦੀ ਸੀਲ ਨੰਬਰ।
ਬਸ ਹੁਣ ਤਾਂ ਕਰ ਦੇਗਾ।
ਹਾਂ, 20 65। ਮੈਨੂੰ ਇੱਕ ਉਹ ਟੈਨ ਜੀ ਤਿੱਖੀ ਕਰੀ ਵੀ ਉੱਥੋਂ, ਉਹ ਨਹੀਂ ਸੀਲ ਪੱਟਣ ਨੂੰ।
ਜਿਹੜੀ ਉਧਰ ਚਾਬੀ ਲੱਗੀ ਪਈ ਆ।
ਹਾਂ ਹਾਂ, ਦੇਖੋ ਸੀਲ ਆਪਾਂ ਨੇ ਨਾ ਬਗੈਰ ਪਲੇਟ ਖੋਲ੍ਹੇ ਕੱਢਤੀ ਇਹ ਬਾਹਰ। ਬਸ ਟੈਨ ਤਿੱਖੀ ਕਰਕੇ, ਕੋਈ ਵੀ ਚੀਜ਼ ਤਿੱਖੀ ਕਰਕੇ ਬਸ ਫਸਾ ਕੇ ਇਹਨੂੰ ਇੱਦਾਂ ਬਾਹਰ ਨਿਕਲ ਜਾਂਦੀ ਹੈ। ਆਹ ਦੇਖੋ, ਇੱਥੋਂ ਫਸਾ ਲਿਆ ਸੀ ਪੇਚਕਸ ਇਹਦੇ। ਬਸ ਇੱਕਣੇ ਆਪਾਂ ਨੇ ਹੁਣ ਨਵੀਂ ਸੀਲ ਠੋਕ ਦੇਣੀ ਹੈ। ਮੈਂ ਇੰਨਾ ਕੁ ਕੰਮ ਹੁੰਦਾ ਆਪਣੇ। ਜਦੋਂ ਆਪਾਂ ਖੋਲ੍ਹਦੇ ਹਾਂ, ਟਾਈਮ ਦਾ ਵੀ ਆਪਾਂ ਨੇ ਧਿਆਨ ਰੱਖਣਾ ਇੰਜਣ ਦੇ, ਚਾਹੇ ਇੱਥੇ ਟੱਕ ਲੱਗਿਆ ਹੁੰਦਾ, ਟੱਕ 'ਤੇ ਕਰਕੇ ਖੋਲ੍ਹ ਲਓ।
ਤੇ ਜੇ ਤੁਹਾਨੂੰ ਕਈ ਵਾਰ ਆਪਣੇ ਔਖਾ ਲੱਗਦਾ ਤਾਂ ਪੰਪ ਨੂੰ ਸਾਰੇ ਨੂੰ ਖੋਲ੍ਹ ਲਓ, ਖੋਲ੍ਹ ਕੇ ਫਿਰ ਪਾ ਲਓ ਸੀਲ ਉਹ। ਹੁਣ ਅਸੀਂ ਤਾਂ ਇੱਥੋਂ ਹੀ ਬਸ ਪੈਰ ਦੇ ਨਟ ਢਿੱਲੇ ਕਰਕੇ ਪਿੱਛੇ ਹਟਾ ਲਿਆ ਸੀ ਪੰਪ ਥੋੜ੍ਹਾ ਜਿਹਾ, ਨਹੀਂ ਫਿਰ ਨੀਲੋਂ ਤੇਲ ਚਕਾਉਣਾ ਪੈਂਦਾ, ਪਾਈਪਾਂ ਲਾਹ ਡੀਜ਼ਲ ਵਾਲੀਆਂ। ਤਾਂ ਕਰਕੇ ਬਾਈ ਆਪਾਂ ਨੇ ਬਸ ਇੱਦਾਂ ਹੀ ਪਿੱਛੇ ਹਟਾ ਕੇ ਖੋਲ੍ਹ ਲਿਆ। ਬਸ ਸੀਲ ਨੂੰ ਬਾਈ ਇੱਦਾਂ ਕਿਉਂ ਡਿੱਕੇ 'ਚ ਆਪਾਂ ਨੇ ਕੋਈ ਵੀ ਕੰਮ ਕਰਨਾ। ਆਹ ਦੇਖੋ, ਇਹਨੂੰ ਮਗਲੈਲ ਲਾ ਕੇ ਸੌਖੀ ਠੁੱਕ ਜਾਂਦੀ ਹੈ। ਲੈਵਲ 'ਤੇ ਵੀ ਰੱਖ ਦੇ।
ਹੁਣ ਤਾਂ ਨਹੀਂ ਲੋੜ।
ਨਾ ਬਸ ਸੀਲ ਪਾਉਣ ਤੋਂ ਪਹਿਲਾਂ ਨਾ ਕਈ ਵਾਰ ਜੇ ਆਪਾਂ ਸੀਲ ਲੈ ਕੇ ਆਉਂਦੇ ਹਾਂ, ਆਹ ਚੀਜ਼ ਅੰਦਰੋਂ ਦੱਬ ਕੇ ਦੇਖ ਲੈ ਵੀ ਨਰਮ ਹੈ। ਕਈ ਵਾਰ ਸੀਲ ਪਈਆਂ ਪਈਆਂ ਸੁੱਕ ਜਾਂਦੀਆਂ ਹੁੰਦੀਆਂ ਨੇ, ਇਸ ਚੀਜ਼ ਦਾ ਵੀ ਧਿਆਨ ਰੱਖੇ। ਤੇ ਯਾਰ ਲੀਰ ਚਾਹੀਦੀ ਆ ਬਲਦੇਵ, ਕੋਈ ਮੈਨੂੰ ਗੋਟੀ ਫੜਾਈ ਇੱਥੋਂ 24 ਦੀ ਮਾੜੀ ਜਿਹੀ।
24 ਦੀ ਕੱਲੀ ਗੋਟੀ ਕੋਈ ਰਾੜ ਤਾਂ ਨਹੀਂ?
ਨਾ ਬਸ ਮੈਂ ਤਾਂ ਸੀਲ ਠੋਕਣੀ ਆ ਯਾਰ।
ਅੱਛਾ।
ਸੀਲ ਪਾਤੀ ਆਪਾਂ ਨੇ, ਹੋ ਗਿਆ ਕੰਮ ਓਕੇ। ਆ ਦੇਖੋ, ਇੱਥੇ ਗੋਟੀ ਰੱਖ ਕੇ ਬਸ ਗੋਟੀ ਨਾਲ ਠੋਕਤੀ ਐਨ ਪੂਰੀ ਪੂਰੀ। ਤੇ ਆਪਾਂ ਹੁਣ ਪਾਈਏ ਪੰਪ ਦੀਆਂ ਪੱਤੀਆਂ ਤੇ ਆਹ ਚਿੜੀ ਜੀ ਕਰ ਦਈਏ ਕਟਰ ਪਾ ਕੇ। ਪੱਤੀਆਂ ਲਿਆਂਦੀਆਂ ਬਾਈ, ਪੱਤੀਆਂ ਪਾ ਦਈਏ ਇਹਦੀਆਂ ਖੋਲ ਕੇ। ਪਹਿਲਾਂ ਪਾਈਏ ਆਪਾਂ ਇੱਕ ਸਾਈਡ ਵਾਲੀਆਂ ਇੱਧਰਲੀਆਂ। ਬਲਦੇਵ ਚਾਬੀ ਤੇਰੇ ਲਵੇ 15 ਦੀ।
15 ਦੀ ਚਾਬੀ ਨਹੀਂ ਵੀਰੇ, ਚਾਬੀ ਬਣਾ।
ਨਾ ਤੇਰੇ ਕੋਲ ਹੀ ਆ।
ਮੈਂ ਤਾਂ ਹੁਣ ਤੱਕ ਲਈ ਨਹੀਂ।
ਉਹ ਤੂੰ
ਹਾਂ ਪਈ ਆ ਯਾਰ, ਉਹ ਤਾਂ ਇਹ ਕਿਵੇਂ ਆ ਗਈ ਉਹ?
13 ਦੇ ਭੁਲੇਖੇ ਲੈ ਗਿਆ ਤੂੰ, 13 ਦੇ ਭੁਲੇਖੇ ਲੈ ਗਿਆ ਤਾਂ ਦੇ।
ਨਟ ਬੋਲਟ।
ਮੈਨੂੰ ਉੱਥੇ ਸੜਕ ਦੇ ਵਿੱਚ ਹੀ ਲੰਘਣਾ ਬਹੁਤ ਔਖਾ, ਜਿੱਥੇ ਦੀ ਮੈਂ ਆਉਣਾ ਟੱਪ ਕੇ ਸੱਤ ਦਰਿਆ।
ਮੀਂਹ ਕਰਕੇ ਨਿੱਕਾ ਨਿੱਕਾ ਹੋ ਗਿਆ ਬਹੁਤ।
ਨਾ ਨਾ, ਉਰੇ ਦੀ। ਆ ਤੇਰੀ ਮੈਂ ਤਾਂ ਆਹ ਬੰਦਾ ਇਹਨਾਂ
ਇੱਕ ਮਿੰਟ ਦੇਖਦਾ ਮੈਂ ਜੇ ਖੁੱਲ ਗਿਆ। 15 ਦਾ।
15 ਦਾ ਪਾਨਾ ਤਾਂ ਵੀ ਤੇਰੇ ਲਵੇ ਹੀ ਪਏ ਨੇ ਦੋਏ।
ਬਸ ਖੁੱਲ ਗਿਆ, ਟਾਇਟ ਨਾਲ ਬਹੁਤ ਖੁੱਲ ਗਿਆ।
ਸਿੱਧੂ ਮੂਸੇਵਾਲਾ।
ਆਹ ਦੇਖੋ ਪੱਤੀਆਂ ਜਿਵੇਂ ਟੁੱਟਦੀਆਂ ਤਾਂ ਨੇ ਕਈ ਵਾਰ ਨਾ ਪੰਪ ਜਦੋਂ ਆਪਾਂ ਦੁਬਾਰਾ ਕਰਦੇ ਹਾਂ, ਇਹ ਪਹਿਲਾਂ ਹੀ ਕਸਿਆ ਵਾ ਸੀਗਾ ਇਹਨੇ। ਥੱਲੋਂ ਥੋੜੇ ਪੈਰ ਢਿੱਲੇ ਕਰਕੇ ਇੰਜਨ ਸਟਾਰਟ ਕਰ ਦੇਵੇ, ਫਿਰ ਉਹਨਾਂ ਨਾਲ ਜਿੱਥੇ ਲਾਈਨ ਬਣਦੀ ਹੈ ਇੰਜਨ ਦੀ ਉੱਥੇ ਸਹੀ ਰਹਿੰਦਾ। ਜਿੱਥੇ ਪੰਪ ਦੀ ਲਾਈਨ ਬਣਦੀ ਹੈ ਨਾ, ਉੱਥੇ ਫਿਰ ਆਪਣੇ ਆਪ ਸਹੀ ਆ ਜਾਂਦਾ, ਉੱਥੇ ਕਰ ਦੇਵੇ ਬਸ ਨਟ। ਪੱਤੀਆਂ ਬਾਈ ਇਹ ਚਾਰ ਚਾਰ ਪੱਤੀਆਂ ਹੁੰਦੀਆਂ ਨੇ ਆਪਣੀਆਂ, ਚਾਰ ਉੱਧਰ ਚਾਰ ਉੱਧਰ। ਤੇ ਆ ਪੱਤੀਆਂ ਦੇ ਵਿੱਚ ਨਾ ਛੋਟੇ ਛੋਟੇ ਬੁਸ ਹੁੰਦੇ ਨੇ। ਇਹ ਬੁਸ ਤਾਂ ਪਾਏ ਹੋਏ ਪੂਰੀ ਟਾਈਟ ਰੱਖਦੇ ਨੇ ਪੱਤੀ ਨੂੰ ਇਹ ਪੂਰੀ ਪੂਰੀ। ਤੈਂ ਸਮਾਨ ਸਮੂਨ ਰੱਖਤਾ ਬਲਦੇਵ ਮਸ਼ੀਨਾਂ 'ਚ?
ਕਾਹਨੂੰ ਯਾਰ।
ਰੱਖਣਾ ਹਲੇ।
ਹੋਰ।
ਪੱਤੀਆਂ ਪਾ ਕੇ ਬਾਈ ਕਰਤਾ ਕੰਮ ਓਕੇ। ਹੁਣ ਕਸੀਏ ਇਹਨੂੰ ਪੰਪ ਨਾਲ।
ਆਹ ਦੇਖੋ ਕਿੰਨੀਆਂ ਪੱਤੀਆਂ ਟੁੱਟੀਆਂ ਪਈਆਂ ਸੀ। ਇੱਕ ਪਾਸੇ ਦੀਆਂ ਠੀਕ ਸੀ ਚਾਰ, ਤੇ ਇੱਕ ਸਾਈਡ ਦੀਆਂ ਟੁੱਟੀਆਂ ਹੋਈਆਂ ਸੀ। ਚੱਲ ਭਾਈ ਆ ਜਾ ਬਲਦੇਵ। ਇਹ ਲੈ ਬਲਦੇਵ, ਵਿੱਚ ਇਹਨੂੰ ਮਾੜਾ ਜਿਹਾ।
ਉਧਰ ਹੋ ਗਿਆ ਚਾਲੂ।
ਹਾਂ, ਇੱਕ ਆ ਫਿਰ।
ਇੱਥੇ ਹੀ ਪਿਆ ਦੇਖੋ ਜੀ। ਇਹ
ਥੋੜੇ ਹੋਰ ਜੀ। ਮਾੜੇ ਮਾੜੇ ਥੋੜੇ ਹੋਰ ਕਿਤੇ।
ਲੈ ਕਿਉਂ?
ਮੈਂ ਤਾਂ ਬੜਾ ਸੌਖਾ ਜਿਹਾ ਨਿਕਲ ਗਿਆ ਸੀ ਇਹ। ਇਹਦੀ ਸਾਬਤ ਲੰਬੀ ਆ ਉਹਦੀ ਕੰਪਰੈਸਰ ਦੀ। ਚੱਲ ਬਸ।
ਹੋ ਗਿਆ।
ਬਸ ਛੱਡ ਦੇ।
ਲਓ ਜੀ।
ਓਕੇ, ਬਸ ਕੰਮ ਆਪਣਾ ਫਿਰ ਹੋ ਗਿਆ।
ਬਸ ਮੇਰੀ ਲੋੜ ਤਾਂ ਨਹੀਂ?
ਨਾ।
ਹੈ।
ਨਟ ਕੱਸ ਕੇ ਆ।
ਕੱਸਦਾ ਮੈਂ ਤਾਂ ਪਾਨਾ ਚੱਕਦਾ ਪਤਾ, ਚਾਬੀ ਤੈਨੂੰ ਮੈਂ ਫੜਾਤੀ 13 ਦੀ।
ਚਾਬੀ ਪਾਨਾ ਲੈ ਜਾ ਬਸ, 13 ਦਾ ਹੁਣ ਨਹੀਂ ਮਿਲਣਾ ਜ਼ਰੂਰ। ਇੱਕ ਚਾਹੀਦੀ ਚਾਬੀ ਆ ਟਾਈਮ ਵਾਲੇ ਨਟ ਕੱਸਣ ਨੂੰ ਬਸ।
13 ਦੀ?
ਹਾਂ, ਚਾਹੇ ਪਾਨਾ ਛੱਡ, ਤੇਰੇ ਲਈ ਦੋ ਨੇ ਚਾਬੀ ਪਾਨੇ ਦਾ।
ਹਾਂ, ਹੈਗੀ ਆ।
ਹੁਣ ਬਸ ਮਾੜਾ ਮੋਟਾ ਘੁਮਾਉਣਾ, ਜਦ ਮੈਂ ਕਹੂੰਗਾ ਉਦੋਂ ਘੁਮਾਉਣਾ। ਟਾਈਮ ਸਹੀ ਕਰਦੀ ਹੈ ਬਸ।
ਗੱਲ ਤਾਂ ਫਿਰ ਬਾਈ ਟਾਈਮ ਦੀ ਵਾ ਸਾਰੀ।
ਪੰਪ ਆਪਾਂ ਹੁਣ ਕਰ ਦਈਏ ਕੰਮ ਰੈਡੀ। ਪੰਪ ਕੱਸਤਾ ਬਾਈ ਆਪਾਂ ਨੇ। ਬਸ ਬਸ ਬਲਦੇਵ, ਠੀਕ ਹੈ। ਟਾਈਮ ਤਾਂ ਸਹੀ ਹੈ ਇੱਥੇ ਬਸ। ਐਂ ਕਰ, ਮਾੜਾ ਜਿਹਾ ਸੈਲਫ ਮਾਰ ਹੁਣ। ਆਹ ਪਲੇਟ ਦੇ ਬਾਈ ਥੱਲੇ ਵਾਲੀ ਦੇ ਨਾ ਥੋੜੇ ਨਟ ਢਿੱਲੇ ਰੱਖੇ, ਆਹ ਪੰਪ ਵਾਲੇ ਢਿੱਲੇ ਰੱਖ ਕੇ ਤੇ ਇਹਨਾਂ ਨੂੰ ਮਾੜੀ ਸੈਲਫ ਮਾਰ ਕੇ ਸੈੱਟ ਕਰ ਦੇ ਬਸ। ਜਿੱਥੇ ਪੰਪ ਨੇ ਹੁਣ ਖੜਨਾ ਹੁੰਦਾ ਆਪਣੀ ਜਗ੍ਹਾ ਤੇ, ਬਸ ਚੱਲਦੇ ਦੇ ਇਹਦੇ ਨਟ ਟਾਈਟ ਕਰ ਦੋ ਬਸ, ਉੱਥੇ ਹੀ ਫਿਰ ਪੰਪ ਖੜਾ ਰਹਿੰਦਾ, ਫਿਰ ਮੁੜ ਕੇ ਪੱਤੀਆਂ ਨਹੀਂ ਖਰਾਬ ਕਰਦਾ ਉਹ ਜ਼ਿਆਦਾ। ਆਪਾਂ ਹੁਣ ਬਗੈਰ ਅਲਾਈਨਮੈਂਟ ਤੋਂ ਇੱਕਣੇ ਬਸ ਇਧਰੋਂ ਪੰਪ ਖੋਲ੍ਹਿਆ ਹੁੰਦਾ, ਲਾਇਆ, ਕੱਸਤਾ, ਫਿਰ ਮਾੜਾ ਮੋਟਾ ਪੰਪ ਆਊਟ ਰਹਿ ਜਾਂਦਾ ਅੱਗੇ ਪਿੱਛੇ, ਪੱਤੀਆਂ ਨੂੰ ਖਿੱਚ ਕੇ ਰੱਖਦਾ ਫਿਰ ਉਹ, ਤਾਂ ਕਰਕੇ ਪੱਤੀਆਂ ਟੁੱਟ ਜਾਂਦੀਆਂ ਨੇ। ਹੁਣ ਆਪਾਂ ਇਹਨੂੰ ਸੈਲਫ ਮਾਰ ਕੇ ਨਾ ਬਸ ਜਿੱਥੇ ਇਹਦੀ ਅਲਾਈਨਮੈਂਟ ਸਹੀ ਆ, ਨਟ ਢਿੱਲੇ ਨੇ ਆ ਦੇਖੋ ਥੱਲੇ ਵਾਲੇ, ਇਹ ਆਪਾਂ ਨੇ ਉਦੋਂ ਸਟਾਰਟ ਕਰਕੇ ਬਸ ਕੱਸ ਦੇਣੇ ਨੇ, ਫਿਰ ਪੰਪ ਆਪਦੀ ਜਗ੍ਹਾ ਤੇ ਆ ਜਾਂਦਾ।
ਕਰਾਂ ਸਟਾਰਟ?
ਕਰੀਂ ਸਟਾਰਟ।
ਹਾਂਜੀ।
ਚੱਲ। ਚੱਲ ਕਰੀਂ ਬੰਦ, ਬੰਦ ਕਰ ਦੇ।